ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ ਅਵਨੀਤ ਕੌਰ ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਸਾਕਾ ਨਨਕਾਣਾ ਸਾਹਿਬ ਵਿੱਚ ਉੱਠੀ ਸਿੱਖ ਚੇਤਨਾ ਬਾਰੇ, ਦੂਜਾ ਗੁਰਬਾਣੀ ਦੇ ਮਹਾਨ ਵਿਆਖਿਆਕਾਰ ਪ੍ਰੋਫੈਸਰ ਸਾਹਿਬ ਸਿੰਘ ਜੀ ਬਾਰੇ, ਦਿੱਲੀ ਹਾਈ ਕੋਰਟ ਵੱਲੋਂ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਆਓ ਹੁਣ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਸਾਕਾ ਨਨਕਾਣਾ ਸਾਹਿਬ ਸਿੱਖ ਸੰਘਰਸ਼ ਦੀ ਉਹ ਮਹਾਨ ਦਾਸਤਾਂ ਹੈ ਜਿਸ ਵਿੱਚ ਸਿੱਖਾਂ ਦੀ ਸਮੂਹਿਕ ਚੇਤਨਾ ਨਾਲ ਗੁਰਦੁਆਰਾ ਸਾਹਿਬਾਨ ਦੇ ਮਹਾਨ ਫਲਸਫੇ ਨੂੰ ਪ੍ਰਸਾਰਣ ਅਤੇ ਸੰਭਾਲਣ ਦਾ ਜਜ਼ਬਾ ਹੈ। ਇਸ ਅਦੁੱਤੀ ਸਾਕੇ ਬਾਰੇ ਜਾਣਦੇ ਹਾਂ ਪੂਰਾ ਵੇਰਵਾ ਬੀਬੀ ਹਰਸ਼ਦੀਪ ਕੌਰ ਜੀ ਪਾਸੋਂ।
ਸਾਕਾ ਨਨਕਾਣਾ ਸਾਹਿਬ ਸਿੱਖ ਸੰਘਰਸ਼ ਦਾ ਮਹੱਤਵਪੂਰਨ ਪੜਾਅ। ਸਾਕਾ ਨਨਕਾਣਾ ਸਾਹਿਬ ਵੀਹਵੀਂ ਸਦੀ ਦੇ ਵਿੱਚ ਸ਼ੁਰੂ ਹੋਇਆ ਇੱਕ ਮਹੱਤਵਪੂਰਨ ਘਟਨਾ ਹੈ, ਜਿਸ ਨੇ ਸਿੱਖਾਂ ਦੇ ਧਾਰਮਿਕ ਅਤੇ ਸਮਾਜਿਕ ਅਧਿਕਾਰਾਂ ਦੀ ਰੱਖਿਆ ਦੀ ਲਹਿਰ ਨੂੰ ਹੋਰ ਵੀ ਮਜ਼ਬੂਤ ਕੀਤਾ। ਇਹ ਸਿੱਖਾਂ ਦੇ ਗੁਰਦੁਆਰਾ ਸੁਧਾਰ ਲਹਿਰ ਅੰਦੋਲਨ ਦਾ ਹਿੱਸਾ ਸੀ, ਜਿਸ ਦਾ ਮੁੱਖ ਉਦੇਸ਼ ਗੁਰਦੁਆਰਿਆਂ ਨੂੰ ਬ੍ਰਿਟਿਸ਼ ਮਹਿਲਾਂ, ਖਾਸ ਕਰਕੇ ਮਹੰਤਾਂ ਦੇ ਕਬਜ਼ੇ ਤੋਂ ਮੁਕਤ ਕਰਵਾਉਣਾ ਸੀ। ਉੱਨੀਵੀਂ ਸਦੀ ਦੇ ਅੰਤ ਅਤੇ ਵੀਹਵੀਂ ਸਦੀ ਦੇ ਸ਼ੁਰੂ ਵਿੱਚ ਬਹੁਤੇ ਗੁਰਦੁਆਰੇ ਮਹੰਤਾਂ ਦੇ ਅਧੀਨ ਸਨ, ਜੋ ਕਿ ਅਕਸਰ ਅਨੀਤਿਕ ਕਾਰਵਾਈਆਂ ਵਿੱਚ ਸ਼ਾਮਿਲ ਰਹਿੰਦੇ ਸਨ। ਇਹ ਮਹੰਤ ਬ੍ਰਿਟਿਸ਼ ਸਰਕਾਰ ਦੀ ਸਹਿਯੋਗੀ ਪਾਲਿਸੀ ਅਧੀਨ ਕੰਮ ਕਰਦੇ ਸਨ। ਨਨਕਾਣਾ ਸਾਹਿਬ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀ ਜਨਮ ਭੂਮੀ ਹੈ, ਉੱਥੇ ਵੀ ਮਹੰਤ ਨਾਰਾਇਣ ਦਾਸ ਨੇ ਆਪਣਾ ਕਬਜ਼ਾ ਕੀਤਾ ਹੋਇਆ ਸੀ ਅਤੇ ਉਹ ਗੁਰਦੁਆਰੇ ਦੀ ਆਮਦਨ ਨੂੰ ਆਪਣੀ ਨਿੱਜੀ ਸੁੱਖ ਸੁਵਿਧਾਵਾਂ ਲਈ ਵਰਤ ਰਿਹਾ ਸੀ। ਸਿੱਖਾਂ ਨੇ ਗੁਰਦੁਆਰਿਆਂ ਦੀ ਸ਼ੁੱਧੀਕਰਨ ਲਈ ਗੁਰਦੁਆਰਾ ਸੁਧਾਰ ਅੰਦੋਲਨ ਸ਼ੁਰੂ ਕੀਤਾ ਸੀ। ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਭਾਈ ਲਾਭ ਸਿੰਘ ਦੀ ਅਗਵਾਈ ਹੇਠ ਦੋ ਸੌ ਦੇ ਲਗਭਗ ਸਿੱਖ ਨਨਕਾਣਾ ਸਾਹਿਬ ਗੁਰਦੁਆਰੇ ਨੂੰ ਮਹੰਤ ਨਾਰਾਇਣ ਦਾਸ ਤੋਂ ਛੁਡਾਉਣ ਲਈ ਪਹੁੰਚੇ, ਪਰ ਮਹੰਤ ਨੇ ਇਸ ਦੀ ਭਣਕ ਲੈ ਕੇ ਕਿਰਾਏ ਦੇ ਗੁੰਡਿਆਂ ਨੂੰ ਰੱਖ ਲਿਆ, ਜਿਨ੍ਹਾਂ ਨੇ ਦਰਵਾਜ਼ੇ ਬੰਦ ਕਰਕੇ ਸਿੱਖਾਂ ਤੇ ਗੋਲੀਆਂ ਚਲਾਈਆਂ। ਇਸ ਹਮਲੇ ਵਿੱਚ ਸੌ ਤੋਂ ਵੱਧ ਸਿੱਖ ਸ਼ਹੀਦ ਹੋ ਗਏ। ਸਾਕੇ ਦਾ ਪ੍ਰਭਾਵ। ਸਿੱਖਾਂ ਦੀ ਇਕਜੁੱਟਤਾ ਵੱਧੀ। ਇਹ ਹਾਦਸਾ ਸਿੱਖ ਭਾਈਚਾਰੇ ਨੂੰ ਹੋਰ ਵੀ ਇਕਜੁੱਟ ਕਰ ਗਿਆ। ਗੁਰਦੁਆਰਾ ਸੁਧਾਰ ਲਹਿਰ ਤੇਜ਼ ਹੋਈ। ਇਹ ਸਾਕਾ ਅਕਾਲੀ ਲਹਿਰ ਅਤੇ ਗੁਰਦੁਆਰਾ ਸੁਧਾਰ ਅੰਦੋਲਨ ਨੂੰ ਹੋਰ ਉਤਸ਼ਾਹ ਕਰ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਜ਼ਬੂਤਤਾ। ਇਹ ਸੰਘਰਸ਼ ਐਸ ਜੀ ਪੀ ਸੀ ਦੇ ਗਠਨ ਅਤੇ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਪਾਸ ਹੋਣ ਵੱਲੋਂ ਇੱਕ ਵੱਡਾ ਪੜਾਅ ਬਣਿਆ। ਸਾਕਾ ਨਨਕਾਣਾ ਸਾਹਿਬ ਸਿੱਖ ਇਤਿਹਾਸ ਦੇ ਵਿੱਚ ਇੱਕ ਮਹੱਤਵਪੂਰਨ ਘਟਨਾ ਹੈ, ਜਿਸ ਨੇ ਗੁਰਦੁਆਰਾ ਸੁਧਾਰ ਲਹਿਰ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਇਹ ਘਟਨਾ ਸਿੱਖਾਂ ਦੀ ਧਾਰਮਿਕ ਆਜ਼ਾਦੀ, ਬਲੀਦਾਨੀ ਭਾਵਨਾ ਅਤੇ ਇਨਸਾਫ ਦੀ ਲੜਾਈ ਦਾ ਪ੍ਰਤੀਕ ਬਣੀ।
ਸਿੱਖ ਕੌਮ ਨੇ ਆਪਣੇ ਲਾਸਾਨੀ ਇਤਿਹਾਸ ਨੂੰ ਸਮੇਂ-ਸਮੇਂ ਤੇ ਉਭਾਰਿਆ ਹੈ। ਵੀਹਵੀਂ ਸਦੀ ਦੀ ਐਸੀ ਅਨੇਕਾਂ ਸੰਘਰਸ਼ਾਂ ਦੀ ਮਿਸਾਲ ਹੈ। ਲੋੜ ਹੈ ਇਹਨਾਂ ਤੋਂ ਸੇਧ ਲੈ ਕੇ ਅੱਜ ਗੁਰਦੁਆਰਾ ਪ੍ਰਬੰਧ ਅਦੁੱਤੀ ਵਿਰਸੇ ਨੂੰ ਸੰਭਾਲੀਏ। ਅੱਗੇ ਵਧਦੇ ਹਾਂ। ਪੰਥ ਲਈ ਆਪਣੇ ਆਪ ਦੇ ਗਿਆਨ ਅਤੇ ਚੇਤਨਾ ਨੂੰ ਨਵੇਂ ਰਾਹ ਨਾਲ ਚਲਾਉਣ ਵਾਲੇ ਗੁਰਬਾਣੀ ਵਿਆਕਰਣ ਦੇ ਮਹਾਨ ਵਿਆਖਿਆਕਾਰ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਜਨਮ ਅੱਜ ਦੇ ਦਿਨ ਹੋਇਆ ਸੀ। ਆਓ ਜਾਣਦੇ ਹਾਂ ਇਹਨਾਂ ਬਾਰੇ ਇਸ ਵਿਸ਼ੇਸ਼ ਰਿਪੋਰਟ ਰਾਹੀਂ।
ਸਾਹਿਬ ਸਿੰਘ ਇੱਕ ਪ੍ਰਸਿੱਧ ਸਿੱਖ ਵਿਦਵਾਨ, ਥਿਓਲੋਜਿਸਟ ਅਤੇ ਵਿਆਕਰਣ ਵਿਦਵਾਨ ਸਨ, ਜਿਨ੍ਹਾਂ ਨੇ ਗੁਰਬਾਣੀ ਦੀ ਵਿਆਖਿਆ ਅਤੇ ਪੰਜਾਬੀ ਸਾਹਿਤ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ। ਉਹਨਾਂ ਦੀ ਵਿਦਿਅਕ ਯਾਤਰਾ ਸੰਘਰਸ਼, ਪ੍ਰਬਲ ਆਤਮ ਸ਼ਰਧਾ ਅਤੇ ਵਿਦਵਤਾ ਨਾਲ ਭਰੀ ਹੋਈ ਸੀ। ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਜਨਮ ਪਾਕਿਸਤਾਨ ਦੇ ਹੁਣ ਦੇ ਜ਼ਿਲ੍ਹੇ ਸਿਆਲਕੋਟ ਦੇ ਪਿੰਡ ਫਤਿਹਵਾਲ ਵਿੱਚ ਹੋਇਆ। ਉਹਨਾਂ ਦੀ ਪ੍ਰਾਰੰਭਿਕ ਸਿੱਖਿਆ ਪਿੰਡ ਦੇ ਇੱਕ ਛੋਟੇ ਸਕੂਲ ਤੋਂ ਹੋਈ। ਪਰਿਵਾਰਕ ਆਰਥਿਕ ਸੰਕਟਾਂ ਦੇ ਬਾਵਜੂਦ ਉਹਨਾਂ ਦੀ ਪੜ੍ਹਾਈ ਪ੍ਰਤੀ ਲਗਨ ਹਮੇਸ਼ਾ ਮਜ਼ਬੂਤ ਰਹੀ। ਫਤਿਹਗੜ੍ਹ ਦੇ ਇੱਕ ਸਕੂਲ ਵਿੱਚ ਉਹਨਾਂ ਨੇ ਮੂਲ ਗਿਆਨ ਹਾਸਲ ਕੀਤਾ ਅਤੇ ਸ਼ੁਰੂ ਤੋਂ ਹੀ ਪੰਜਾਬੀ, ਸੰਸਕ੍ਰਿਤ ਅਤੇ ਧਾਰਮਿਕ ਗ੍ਰੰਥਾਂ ਪ੍ਰਤੀ ਉਹਨਾਂ ਦੀ ਗਹਿਰੀ ਰੁਚੀ ਰਹੀ। ਉਹਨਾਂ ਦੇ ਪਿਤਾ ਦੀ ਅਕਾਲ ਮੌਤ ਕਾਰਨ ਪਰਿਵਾਰ ਦੀ ਆਰਥਿਕ ਹਾਲਤ ਨਾਸਾਜ਼ ਰਹੀ। ਇਸ ਬਾਵਜੂਦ ਸਾਹਿਬ ਸਿੰਘ ਨੇ ਪੜ੍ਹਾਈ ਜਾਰੀ ਰੱਖਣ ਲਈ ਡਾਕਖਾਨੇ ਵਿੱਚ ਕਲਰਕ ਵਜੋਂ ਕੰਮ ਕੀਤਾ। ਉੱਚ ਸਿੱਖਿਆ ਪ੍ਰਾਪਤ ਕਰਨ ਦੀ ਉਹਨਾਂ ਦੀ ਇੱਛਾ ਨੇ ਉਹਨਾਂ ਨੂੰ ਉੱਨੀ ਸੌ ਤੇਰਾਂ ਵਿੱਚ ਦਿਆਲ ਸਿੰਘ ਕਾਲਜ ਲਾਹੌਰ ਵਿੱਚ ਦਾਖਲਾ ਲੈਣ ਲਈ ਪ੍ਰੇਰਿਤ ਕੀਤਾ, ਜਿੱਥੇ ਉਹਨਾਂ ਨੇ ਐਫ ਏ ਪਾਸ ਕੀਤਾ। ਬਾਅਦ ਵਿੱਚ ਉੱਨੀ ਸੌ ਪੰਦਰਾਂ ਵਿੱਚ ਉਹਨਾਂ ਨੇ ਗਵਰਨਮੈਂਟ ਕਾਲਜ ਲਾਹੌਰ ਤੋਂ ਬੀ ਏ ਦੀ ਡਿਗਰੀ ਪ੍ਰਾਪਤ ਕੀਤੀ। ਉਹਨਾਂ ਦੀ ਪੜ੍ਹਾਈ ਵਿੱਚ ਮੁੱਖ ਤੌਰ ਤੇ ਪੰਜਾਬੀ, ਵਿਆਕਰਣ ਅਤੇ ਧਾਰਮਿਕ ਫਲਸਫੇ ਦੀ ਗਹਿਰੀ ਸਮਝ ਸ਼ਾਮਲ ਸੀ। ਉੱਨੀ ਸੌ ਸਤਾਰਾਂ ਵਿੱਚ ਉਹਨਾਂ ਨੇ ਖਾਲਸਾ ਕਾਲਜ ਗੁਜਰਾਂਵਾਲਾ ਵਿੱਚ ਲੈਕਚਰਾਰ ਵਜੋਂ ਆਪਣੀ ਅਧਿਆਪਕ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਉਹਨਾਂ ਦੀ ਵਿਦਵਤਾ ਅਤੇ ਗੁਰਬਾਣੀ ਪ੍ਰਤੀ ਗਹਿਰੀ ਸਮਝ ਕਰਕੇ ਉਹਨਾਂ ਨੂੰ ਉੱਨੀ ਸੌ ਉਨੱਤੀ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਸਿੱਖ ਧਰਮ ਦੇ ਲੈਕਚਰਾਰ ਵਜੋਂ ਚੁਣਿਆ ਗਿਆ। ਉਹਨਾਂ ਨੇ ਆਪਣੇ ਅਧਿਆਪਨ ਦੌਰਾਨ ਗੁਰਬਾਣੀ ਵਿਆਕਰਣ ਅਤੇ ਭਾਸ਼ਾ ਵਿਗਿਆਨ ਤੇ ਹਮੇਸ਼ਾ ਧਿਆਨ ਦਿੱਤਾ।
ਉਹਨਾਂ ਦੀ ਸਭ ਤੋਂ ਪ੍ਰਸਿੱਧ ਕਿਤਾਬ ਗੁਰਬਾਣੀ ਵਿਆਕਰਣ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਲਈ ਇੱਕ ਵਿਗਿਆਨਿਕ ਅਤੇ ਪ੍ਰਣਾਲੀਬੱਧ ਆਧਾਰ ਮੁਹੱਈਆ ਕਰਵਾਇਆ। ਇਹ ਸਿੱਖ ਇਤਿਹਾਸ ਵਿੱਚ ਗੁਰਬਾਣੀ ਦੀ ਵਿਆਖਿਆ ਲਈ ਇੱਕ ਨਵੀਂ ਸ਼ੁਰੂਆਤ ਸੀ। ਉਹਨਾਂ ਦੇ ਵਿੱਦਿਆ ਸੰਬੰਧੀ ਯੋਗਦਾਨ ਨੂੰ ਸਵੀਕਾਰਦੇ ਹੋਏ ਉੱਨੀ ਸੌ ਇਕਹੱਤਰ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਉਹਨਾਂ ਨੂੰ ਡੀ ਲਿਟ ਦੀ ਦੀ ਸਨਮਾਨਿਤ ਡਿਗਰੀ ਦਿੱਤੀ। ਪ੍ਰੋਫੈਸਰ ਸਾਹਿਬ ਸਿੰਘ ਦੀ ਵਿੱਦਿਅਕ ਯਾਤਰਾ ਅਤੇ ਉਹਨਾਂ ਦੇ ਸ਼ੋਧਕਾਰ ਕੰਮ ਆਉਣ ਵਾਲੀ ਪੀੜ੍ਹੀਆਂ ਲਈ ਇੱਕ ਮਹੱਤਵਪੂਰਨ ਨਸੀਹਤ ਹਨ। ਉਹਨਾਂ ਨੇ ਸਿੱਖ ਧਰਮ, ਗੁਰਬਾਣੀ ਵਿਆਖਿਆ ਅਤੇ ਪੰਜਾਬੀ ਵਿਆਕਰਣ ਨੂੰ ਇੱਕ ਵਿਗਿਆਨਿਕ ਅਤੇ ਤਰਕਸ਼ੀਲ ਢੰਗ ਨਾਲ ਪੇਸ਼ ਕੀਤਾ। ਉਹਨਾਂ ਦੀਆਂ ਲਿਖੀਆਂ ਕਿਤਾਬਾਂ, ਖਾਸ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ, ਅੱਜ ਵੀ ਵਿਦਵਾਨਾਂ, ਅਧਿਆਪਕਾਂ ਅਤੇ ਵਿਦਿਆਰਥੀਆਂ ਲਈ ਇੱਕ ਮਹੱਤਵਪੂਰਨ ਸਰੋਤ ਹਨ। ਉੱਨੀ ਸੌ ਸਤੱਤਰ ਵਿੱਚ ਉਹਨਾਂ ਦੀ ਵਿੱਦਿਅਕ ਯਾਤਰਾ ਜ਼ਰੂਰ ਸਮਾਪਤ ਹੋ ਗਈ, ਪਰ ਉਹਨਾਂ ਦੀ ਵਿੱਦਿਆ ਸੰਬੰਧੀ ਵਿਰਾਸਤ ਹਮੇਸ਼ਾ ਜੀਵਤ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਪ੍ਰਚਾਰ ਵਿੱਚ ਪ੍ਰੋਫੈਸਰ ਸਾਹਿਬ ਸਿੰਘ ਨੇ ਆਪਣੇ ਜੀਵਨ ਦਾ ਇੱਕ ਇੱਕ ਕਣ ਸਮਰਪਿਤ ਕਰਕੇ ਲਗਾਇਆ। ਐਸੇ ਮਹਾਨ ਗੁਰਸਿੱਖਾਂ ਤੋਂ ਸੇਧ ਲੈ ਕੇ ਹੀ ਅਸੀਂ ਪੰਥਕ ਕਾਰਜ ਨਿਭਾ ਸਕਦੇ ਹਾਂ। ਦਿੱਲੀ ਹਾਈ ਕੋਰਟ ਵੱਲੋਂ ਉੱਨੀ ਸੌ ਚੁਰਾਸੀ ਦਿੱਲੀ ਸਿੱਖ ਕਤਲੇਆਮ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਕਰਦੇ ਹੋਏ ਫੈਸਲਾ ਸੁਣਾਇਆ। ਆਓ ਜਾਣੀਏ ਪੂਰੀ ਰਿਪੋਰਟ ਬੀਬੀ ਹਰਲੀਨ ਕੌਰ ਜੀ ਪਾਸੋਂ।
ਦਿੱਲੀ ਦੀ ਅਦਾਲਤ ਨੇ ਬੁੱਧਵਾਰ ਬਾਰਾਂ ਫਰਵਰੀ ਨੂੰ ਸਾਬਤ ਕੀਤਾ ਕਿ ਸਾਬਕਾ ਕਾਂਗਰਸ ਸੰਸਦ ਮੈਂਬਰ ਸਾਜਨ ਕੁਮਾਰ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਹੋਏ ਐਂਟੀ ਸਿੱਖ ਦੰਗਿਆਂ ਦੌਰਾਨ ਇੱਕ ਮਾਮਲੇ ਵਿੱਚ ਹੋਈ ਹੱਤਿਆ ਲਈ ਦੋਸ਼ੀ ਹੈ। ਇਹ ਮਾਮਲਾ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਸਰਸਵਤੀ ਵਿਹਾਰ ਵਿੱਚ ਦੋ ਸਿੱਖ ਮਰਦ ਜਸਵੰਤ ਸਿੰਘ ਅਤੇ ਤਰੁਣਦੀਪ ਸਿੰਘ ਦੀ ਹੱਤਿਆ ਨਾਲ ਸੰਬੰਧਿਤ ਹੈ। ਮਾਮਲੇ ਵਿੱਚ ਸਜ਼ਾ ਦੀ ਮਾਤਰਾ ਤੇ ਤਰਕ ਅਠਾਰਾਂ ਫਰਵਰੀ ਨੂੰ ਸੁਣਾਇਆ ਜਾਵੇਗਾ। ਇੱਥੇ ਕੁਝ ਮੁੱਖ ਬਿੰਦੂ ਹਨ। ਇਸ ਮਾਮਲੇ ਲਈ ਐਫ ਆਈ ਆਰ ਉੱਨੀ ਸੌ ਇਕਿਆਨਵੇਂ ਵਿੱਚ ਦਰਜ ਕੀਤੀ ਗਈ ਸੀ, ਜੋ ਨੌਂ ਸਤੰਬਰ ਉੱਨੀ ਸੌ ਪਚਾਸੀ ਦੀ ਤਾਰੀਖ ਵਾਲੇ ਹਲਫਨਾਮੇ ਤੇ ਆਧਾਰਿਤ ਸੀ, ਜੋ ਸ਼ਿਕਾਇਤਕਰਤਾ ਪੀੜਤਾਂ ਦੀ ਪਤਨੀ ਅਤੇ ਮਾਂ ਨੇ ਜਸਟਿਸ ਰੰਗਨਾਥ ਮਿਸ਼ਰਾ ਕਮਿਸ਼ਨ ਸਾਹਮਣੇ ਦਿੱਤਾ ਸੀ। ਅਦਾਲਤ ਦੇ ਸਾਹਮਣੇ ਸਭ ਤੋਂ ਮੁੱਖ ਸਵਾਲ ਸਾਖੀਆਂ ਦੀਆਂ ਗਵਾਹੀਆਂ ਦੀ ਭਰੋਸੇਯੋਗਤਾ। ਅਦਾਲਤ ਨੇ ਫੈਸਲਾ ਦਿੱਤਾ, ਇਹ ਸਾਬਿਤ ਹੋਇਆ ਹੈ ਕਿ ਮੁਲਜ਼ਮ ਕੁਮਾਰ ਉਸ ਭੀੜ ਨੂੰ ਪ੍ਰੇਰਿਤ ਕਰ ਰਿਹਾ ਸੀ ਜੋ ਖਤਰਨਾਕ ਹਥਿਆਰਾਂ ਨਾਲ ਲੈਸ ਸੀ, ਅਤੇ ਅੱਗੇ ਜੋੜਿਆ, ਕੁਮਾਰ ਨੂੰ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਹੋਏ ਦੰਗਿਆਂ ਦੌਰਾਨ ਸ਼ਿਕਾਇਤਕਰਤਾ ਦੇ ਪਤੀ ਅਤੇ ਪੁੱਤਰ ਜਸਵੰਤ ਸਿੰਘ ਅਤੇ ਤਰੁਣਦੀਪ ਸਿੰਘ ਦੀ ਹੱਤਿਆ ਕਰਨ ਦਾ ਦੋਸ਼ੀ ਪਾਇਆ ਗਿਆ। ਇਹ ਸਜ਼ਾ ਇੱਕ ਤੋਂ ਦੋ ਨਵੰਬਰ ਉੱਨੀ ਸੌ ਚੁਰਾਸੀ ਨੂੰ ਪੋਲਮ ਕਾਲੋਨੀ ਰਾਜਨਗਰ ਪਾਰਟ ਫਸਟ ਵਿੱਚ ਪੰਜ ਵਿਅਕਤੀਆਂ ਦੀ ਹੱਤਿਆ ਅਤੇ ਰਾਜਨਗਰ ਪਾਰਟ ਸੈਕਿੰਡ ਵਿੱਚ ਇੱਕ ਗੁਰਦੁਆਰਾ ਨੂੰ ਸੜਨ ਨਾਲ ਸੰਬੰਧਿਤ ਮਾਮਲੇ 'ਚ ਦਿੱਤੀ ਗਈ ਸੀ। ਸਤੰਬਰ ਉੱਨੀ ਸੌ ਤੇਈ ਵਿੱਚ ਇੱਕ ਦਿੱਲੀ ਅਦਾਲਤ ਨੇ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੌਰਾਨ ਸੁਲਤਾਨਪੁਰੀ ਵਿੱਚ ਸਿੱਖ ਭਾਈਚਾਰੇ ਦੇ ਸੱਤ ਲੋਕਾਂ ਦੀ ਹੱਤਿਆ ਦੇ ਮਾਮਲੇ ਵਿੱਚ ਕੁਮਾਰ ਨੂੰ ਬਰੀ ਕਰ ਦਿੱਤਾ ਸੀ।
ਉੱਨੀ ਸੌ ਚੁਰਾਸੀ ਦਿੱਲੀ ਸਿੱਖ ਕਤਲੇਆਮ ਸਿੱਖਾਂ ਦੇ ਹਿਰਦਿਆਂ ਦੀ ਉਹ ਪੀੜ ਹੈ ਜੋ ਅਜੇ ਵੀ ਦਰਦ ਦੀ ਤੜਫ ਬਣ ਕੇ ਉਭਰਦੀ ਹੈ। ਉਮੀਦ ਹੈ ਐਸੇ ਹੋਰ ਦੋਸ਼ੀਆਂ ਨੂੰ ਸਜ਼ਾ ਮਿਲ ਕੇ ਉਹਨਾਂ ਪੀੜਤ ਪਰਿਵਾਰਾਂ ਨਾਲ ਇਨਸਾਫ ਹੋਵੇਗਾ। PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਸਰਗਰਮੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।